ਸਵਾਮੀ ਗੰਗਾਨੰਦ ਭੂਰੀ ਵਾਲੇ ਸੇਵਾ ਸਮਿਤੀ ਵੱਲੋਂ ਅੱਜ ਮਾਛੀਵਾੜਾ ਵਿਖੇ ਗਿਆਰਾਂ ਸੌ ਨਵਜੰਮੀ ਧੀਆਂ ਦੀਆਂ ਦੀ ਲੋਹੜੀ ਬੜੇ ਉਤਸ਼ਾਹ ਨਾਲ ਮਨਾਈ ਗਈ ਹੈ। ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ ਕਰਵਾਏ ਗਏ ਸਮਾਰੋਹ ਵਿੱਚ ਨਵਜੰਮੀਆਂ ਧੀਆਂ ਦੇ ਮਾਪਿਆਂ ਨੂੰ ਸਾਈਕਲ, ਝੂਲੇ, ਕੱਪੜੇ ਅਤੇ ਹੋਰ ਖਾਣ ਪੀਣ ਦਾ ਰਵਾਇਤੀ ਸਮਾਨ ਭੇਂਟ ਕੀਤਾ ਗਿਆ। ਇਸ ਸਮਾਰੋਹ 'ਚ ਪੁੱਜੇ ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲਿਆਂ ਨੇ ਕਿਹਾ ਕਿ ਸੰਸਥਾ ਦੇ ਚੇਅਰਮੈਨ ਚਰਨਜੀਤ ਸਿੰਘ ਥੋਪੀਆ ਵੱਲੋਂ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਹੈ, ਜਿਸ ਨਾਲ ਭਰੂਣ ਹੱਤਿਆ ਨੂੰ ਵਰਗਾ ਵੱਡਾ ਪਾਪ ਰੁਕੇਗਾ। ਉਹਨਾਂ ਕਿਹਾ ਕਿ ਗੁਰਬਾਣੀ ਵਿੱਚ ਵੀ ਨਾਰੀ ਨੂੰ ਸੰਸਾਰ ਦਾ ਆਧਾਰ ਦੱਸਿਆ ਹੈ, ਇਸ ਲਈ ਲੋਕ ਧੀਆਂ ਪੁੱਤਰਾਂ ਵਿੱਚ ਕੋਈ ਫਰਕ ਨਾ ਸਮਝਣ ਅਤੇ ਆਪਣੀਆਂ ਲੜਕੀਆਂ ਨੂੰ ਵਧੀਆ ਸਿੱਖਿਆ ਦਵਾ ਕੇ ਚੰਗੇ ਮੁਕਾਮ ਤੇ ਪਹੁੰਚਾਉਣ। ਉਹਨਾਂ ਨਵਜੰਮੀਆਂ ਬੱਚੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਇਹ ਧੀਆਂ ਦੀ ਮਨਾਈ ਲੋਹੜੀ ਸਮਾਜ ਨੂੰ ਨਵੀਂ ਸੇਧ ਦੇਵੇਗੀ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਮੇਰਾ ਹਰਵਿੰਦਰ ਕੌਰ, ਬਾਲ ਵਿਕਾਸ ਪ੍ਰੋਜੈਕਟ ਅਫਸਰ, ਮਾਛੀਵਾੜਾ। ਅੱਜ ਸਾਡੇ ਅ, ਮਾਛੀਵਾੜਾ ਸਾਹਿਬ ਵਿਖੇ ਗਿਆਰਾਂ ਸੌ ਧੀਆਂ ਦੀ ਲੋਹੜੀ ਸਰ- ਅ, ਸਵਾਮੀ ਸ਼ੰਕਰਾਚਾਰਿਆ ਜੀ ਦੀ ਸਹਿਯੋਗ ਨਾਲ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਜ਼ੀਰੋ ਤੋਂ ਇੱਕ ਸਾਲ ਦੀਆਂ ਜਿੰਨੀਆਂ ਵੀ ਲੜਕੀਆਂ ਦਾ ਪਹਿਲਾ ਜਨਮ ਦਿਨ ਹੈ, ਉਹਨਾਂ ਸਾਰੀਆਂ ਲੜਕੀਆਂ ਨੂੰ ਅੱਜ ਅਸੀਂ ਉਹਨਾਂ ਦੀ ਲੋਹੜੀ ਮਨਾ ਰਹੇ ਹਾਂ ਤੇ ਉਹਨਾਂ ਨੂੰ ਅ, ਆਉਣ ਵਾਲੀ ਉਹਦੀ ਜ਼ਿੰਦਗੀ ਲਈ ਮਹਾਰਾਜ ਤੋਂ ਉਹਨਾਂ ਨੂੰ ਆਸ਼ੀਰਵਾਦ ਮਿਲ ਰਿਹਾ ਹੈ। ਤੇ ਇਹ ਜਿਹੜੀ ਲੋਹੜੀ ਹੈ, ਅ, ਵਿਭਾਗ ਵੱਲੋਂ ਹਰ ਸਾਲ ਮਨਾਈ ਜਾਂਦੀ ਹੈ, ਬੇਟੀ ਪੜ੍ਹਾਓ ਬੇਟੀ ਅ, ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਤੇ ਲੜਕੀਆਂ ਨੂੰ ਦੀ ਭਰੂਣ ਹੱਤਿਆ ਨੂੰ ਰੋਕਣ ਦੇ ਲਈ। ਸਾਡਾ ਇਹੀ ਸੁਨੇਹਾ ਹੈ ਕਿ ਧੀ ਤੇ ਪੁੱਤਰ ਵਿੱਚ ਕੋਈ ਫਰਕ ਨਾ ਜਾਣਿਆ ਜਾਵੇ। ਜੇ ਧੀਆਂ ਪੁੱਤਰਾਂ ਨਾਲੋਂ ਵੱਧ ਮਾਪਿਆਂ ਦੀ ਸੇਵਾ ਕਰਦੀਆਂ ਤੇ ਵਧੀਆ ਉਹ ਉਹਨਾਂ ਦਾ ਆਪਣਾ ਨਾਮ ਰੋਸ਼ਨ ਕਰਦੀਆਂ ਹਨ। ਵੰਸ਼ ਜਿਹੜਾ ਪੁੱਤਰਾਂ ਨਾਲ ਨਹੀਂ, ਧੀਆਂ ਨਾਲ ਵੀ ਚਲਾਇਆ ਜਾਂਦਾ। ਸੰਦੇਸ਼ ਲੋਕਾਂ ਨੂੰ ਇਹੀ ਹੈ ਕਿ ਆਪਣੀਆਂ ਬੱਚਿਆਂ, ਬੇਟਾ ਤੇ ਬੇਟੀ ਦੋਨਾਂ ਨੂੰ ਬਰਾਬਰ ਸਮਝਿਆ ਜਾਵੇ ਤੇ ਦੋਨਾਂ ਨੂੰ ਬਣਦਾ ਹੱਕ ਉਹਨਾਂ ਦਾ ਬਰਾਬਰ ਉਹਨਾਂ ਨੂੰ ਪਿਆਰ ਕੀਤਾ ਜਾਵੇ, ਤਾਂ ਤਾਂ ਜੋ ਜਿਹੜਾ ਸਮਾਜ ਹੈ, ਇਹਦੇ ਵਿੱਚ ਜਿਹੜਾ ਅਸੰਤੁਲਨ ਪੈਦਾ ਹੋ ਗਿਆ, ਇਹ ਸਥਿਰਤਾ ਆ ਜਾਵੇ।
Punjab ਦੇ ਕੋਨੇ-ਕੋਨੇ ਦੇ ਵਿੱਚ ਲੋਹੜੀ ਸਮਾਗਮ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਉੱਥੇ ਮਾਛੀਵਾੜਾ ਦੀ ਧਰਤੀ ਨੂੰ ਕੋਟਨ ਕੋਟ ਨਮਸਕਾਰ ਕਰਦਾ ਹਾਂ, ਜੋ ਗੁਰੂਆਂ ਨੂੰ ਗੁਰੂਆਂ ਦੀ ਧਰਤੀ ਹੈ, ਗੁਰੂਆਂ ਦੇ ਚਰਨ ਛੋਹ ਪ੍ਰਾਪਤ ਹਨ। ਇਸ ਸਥਾਨ ਵਿਖੇ ਚਰਨਜੀਤ ਸਿੰਘ ਥੋਪੀਆ, ਜਿਨ੍ਹਾਂ ਵੱਲੋਂ ਇਹ ਸਮਾਗਮ ਲੋਹੜੀ ਦਾ ਧੂਮ ਧਾਮ ਦੇ ਨਾਲ ਅੱਜ ਮਨਾਇਆ ਗਿਆ ਹੈ। ਦਾਸ ਇੱਥੇ ਇਹ ਜ਼ਰੂਰ ਕਹੇਗਾ ਕਿ ਸਾਡੇ ਗ੍ਰੰਥ ਅੰਦਰ ਨਿਰਗੁਣ ਤੇ ਸਰਗੁਣ ਦੀ ਮਹਿਮਾ ਕੀਤੀ ਗਈ ਹੈ, ਸ਼ਿਵ ਤੇ ਸ਼ਕਤੀ ਦੀ ਮਹਿਮਾ ਕੀਤੀ ਗਈ ਹੈ। ਇਸ ਸੰਬੰਧ ਦੇ ਵਿੱਚ ਗਰੀਬਦਾਸ ਮਹਾਰਾਜ ਜੀ ਨੇ ਨਾਰੀ ਨੂੰ ਬਹੁਤ ਵਡਿਆਈ ਦਿੱਤੀ ਹੈ, ਬਹੁਤ ਉਪਮਾ ਕੀਤੀ ਹੈ। ਕਥਨ ਕੀਤਾ ਗਿਆ ਹੈ, ਗਰੀਬ ਨਾਰੀ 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 ਕਿਆ ਕਰੇ, ਨਾਰੀ ਨਿਰਗੁਣ ਸੇ ਨਾਰੀ ਨਿਰਗੁਣ ਬੇਲ, ਨਾਰੀ ਸੇਤੀ ਉਪਜੇ ਦਾਦੂ ਭਗਤ ਹਮੇਲ। ਗਰੀਬ ਨਾਰੀ ਨਾਰੀ ਕਿਆ ਕਰੇ, ਨਾਰੀ ਨਰ ਕੀ ਖਾਨ, ਨਾਰੀ ਸੇਤੀ ਉਪਜੈ ਨਾਨਕ ਪਦ ਨਿਰਬਾਣ। ਭਾਰੀ ਮਹਿਮਾ ਨਾਰੀ ਦੀ ਕੀਤੀ ਗਈ ਹੈ। ਇਹ ਸਰਗੁਣ ਬੇਲ ਹੈ, ਇਹ ਸੰਸਾਰ ਦਾ ਆਧਾਰ ਹੈ, ਇਹ ਪ੍ਰਕਾਸ਼ ਹੈ। ਜਿਤਨਾ ਵੀ ਪ੍ਰਕਾਸ਼ ਹੋ ਰਿਹਾ ਹੈ, ਇਹ ਸਾਰਾ ਹੀ ਨਾਰੀ ਦਾ ਪ੍ਰਕਾਸ਼ ਹੋ ਰਿਹਾ ਹੈ। ਜਿਤਨਾ ਵੀ ਦੇਖ ਰਹੇ ਹਾਂ, ਜਿਤਨਾ ਸੰਸਾਰ ਇਹ ਬਸ ਰਸ ਰਿਹਾ ਹੈ, ਇਹ ਸਭ ਨਰ ਨਿਰਗੁਣ ਤੋਂ ਸਰਗੁਣ ਜਿਹੜੀ ਬੇਲ ਹੈ, ਇਹਦੇ ਚਮਤਕਾਰ ਹੈ। ਅਤੇ ਅੱਜ ਆਦਿ ਸ਼ਕਤੀ ਵੀ ਕਿਹਾ ਗਿਆ ਹੈ। ਬੇਟੀਆਂ ਦੀ ਗਿਆਰਾਂ ਸੌ ਬੇਟੀਆਂ ਦੀ ਜਿਹੜੀ ਲੋਹੜੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ। ਸਾਡੇ ਗ੍ਰੰਥਾਂ ਅੰਦਰ ਤਿੰਨ ਦੇਵਤਿਆਂ ਨੂੰ ਮੁੱਖ ਮੰਨਿਆ ਗਿਆ ਹੈ, ਬ੍ਰਹਮਾ, ਵਿਸ਼ਨੂੰ, ਮਹੇਸ਼। ਇਹਨਾਂ ਦੇ ਨਾਲ ਤਿੰਨਾਂ ਦੇ ਨਾਲ ਹੀ ਦੇਵੀਆਂ ਹਨ ਅਤੇ ਬ੍ਰਹਮਾ ਜੀ ਦੇ ਨਾਲ ਸਵਿਤਰੀ ਜੀ ਹੈ, ਵਿਸ਼ਨੂੰ ਦੇ ਨਾਲ ਲక్ష్ਮੀ ਜੀ ਹੈ ਅਤੇ ਸ਼ਿਵ ਭਗਵਾਨ ਦੇ ਨਾਲ ਪਾਰਵਤੀ ਹੈ। ਅਗਰ ਇਹ ਤਿੰਨੇ ਦੇਵਤਿਆਂ ਨਾ ਦੇਵ ਦੇਵੀਆਂ ਨਾ ਹੋਣ ਤਾਂ ਇਹ ਵੀ ਅਧੂਰੀਆਂ ਹਨ। ਇਸ ਕਰਕੇ ਜਿਤਨਾ ਵੀ ਇਹ ਸੰਸਾਰ ਦੇ ਅੰਦਰ ਅੱਜ ਦੇਖ ਰਹੇ ਹਾਂ ਅਤੇ ਆਦਿ ਸ਼ਕਤੀ ਦਾ ਹੀ ਬਹੁਤ ਵੱਡਾ ਪ੍ਰਭਾਵ ਹੈ। ਦਾਸ ਆਦਿ ਸ਼ਕਤੀ ਨੂੰ ਕੋਟਨ ਕੋਟ ਨਮਸਕਾਰ ਕਰਦਾ ਹੈ, ਕਿਉਂਕਿ ਸਾਡੇ ਗ੍ਰੰਥਾਂ ਦੇ ਅੰਦਰ ਨਾਰੀ ਦੀ, ਕੰਨਿਆ ਦੀ ਵੀ ਸਾਡੀ ਪੂਜਾ ਆਦਿ ਕਾਲ ਤੋਂ ਕੀਤੀ ਜਾ ਰਹੀ। ਅੱਜ ਇੱਥੇ ਬੇਟੀਆਂ ਦੀ ਲੋਹੜੀ ਧੂਮ ਧਾਮ ਦੇ ਨਾਲ ਮਨਾਈ ਗਈ ਹੈ।
ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।